ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਜਾਇਬ ਸਿੰਘ ਸਨ of Mahinder Singh, ਵਾਸੀ ਪਿੰਡ ਕਾਮੀ ਕਲਾਂ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ, ਕੌਮ ਰਵਿਦਾਸੀਆ, SC ਭਾਈਚਾਰੇ ਚੋਂ। ਅੱਜ ਮਿਤੀ 25/11/2025 ਨੂੰ ਮੈਂ ਅੱਜ ਸਵੇਰੇ ਆਪਣੇ ਖੇਤ, ਜਿਹੜੀ ਕਿ ਸਾਨੂੰ ਜ਼ਮੀਨ ਨਜ਼ੂਲ ਲੈਂਡ ਮਿਲੀ ਹੋਈ 5-6 ਕਿੱਲੇ, ਉਹਨਾਂ ਦੀ ਬਿਜਾਈ ਕਰਨ ਵਾਸਤੇ ਆਪਣਾ ਰਿਸ਼ਤੇਦਾਰ ਅਤੇ ਟਰੈਕਟਰ ਸਮੇਤ ਇੱਕ ਬੀਜ ਬੀਜਣ ਵਾਲਾ ਮਜ਼ਦੂਰ ਜਿਹੜਾ ਘਨੌਰੋਂ ਲੈ ਕੇ ਆਇਆ ਸੀ, ਆਪਣੇ ਖੇਤਾਂ 'ਚ ਬਿਜਾਈ ਕਰਨ ਵਾਸਤੇ ਗਿਆ ਸੀ। ਅਤੇ ਉਸ ਤੋਂ ਪਹਿਲਾਂ ਮੈਂ ਉਹਨਾਂ ਦੀ ਚਾਹ ਪਾਣੀ ਲੈ ਕੇ ਗਿਆ। ਉਸ ਤੋਂ ਬਾਅਦ ਜਦੋਂ ਮੈਂ ਖੇਤ ਵਾਹੁੰਦਿਆਂ ਨੂੰ ਛੱਡ ਕੇ ਘਰ ਆ ਉਹਨਾਂ ਦੀ ਰੋਟੀ ਲੈਣ ਵਾਸਤੇ ਆਇਆ, ਤਾਂ ਜਦ ਜਾ ਕੇ ਦੇਖਿਆ ਉੱਥੇ ਟਰੈਕਟਰ ਅਤੇ ਹੈਰੋਂ ਨਹੀਂ ਸੀ ਅਤੇ ਨਾ ਹੀ ਉੱਥੇ ਉਹ ਮੇਰੇ ਰਿਸ਼ਤੇਦਾਰ ਟਰੈਕਟਰ ਵਾਲਾ ਨੇ ਨਾਮ ਅਜੈਬ ਸਿੰਘ ਅਤੇ ਇੱਕ ਹੋਰ ਮਜ਼ਦੂਰ ਜਿਹੜਾ ਪਿੰਡ ਸਿਰਕੱਪੜੇ ਤੋਂ ਮੈਂ ਲੈ ਕੇ ਆਂਦਾ ਸੀ, ਉਹ ਉੱਥੇ ਨਹੀਂ ਸੀ। ਮੈਂ ਜਿਉਂ ਹੀ ਪਤਾ ਕੀਤਾ ਤਾਂ ਨਾ ਉਹ ਘਰ ਪਹੁੰਚੇ, ਨਾ ਖੇਤ ਸੀਗੇ ਅਤੇ ਫਿਰ ਮੈਂ ਦੁਬਾਰੇ ਆਪਣੇ ਘਰ ਆ ਗਿਆ ਅਤੇ ਇੰਨੇ ਨੂੰ ਮੈਨੂੰ ਕੁਛ ਭਰੋਸੇਯੋਗ ਵਸੂਲਿਆਂ ਤੋਂ ਪਤਾ ਲੱਗਿਆ ਕਿ ਉਹਨਾਂ ਨੂੰ ਤਾਂ ਪੁਲਿਸ ਫੜ ਕੇ ਥਾਣੇ ਲੈ ਗਈ। ਤਕਰੀਬਨ ਇਹ ਵਾਕਾ 1 ਔਰ 2 ਦੇ ਵਿਚਕਾਰ ਹੋਇਆ ਔਰ ਉਹ ਸਮੇਤ ਟਰੈਕਟਰ ਸਮੇਤ ਹੈਰੋਂ ਸਮੇਤ ਸਾਰੇ ਸਿਰੇ ਤੱਕ ਘਨੌਰ 'ਤੇ ਇਸ ਤਰ੍ਹਾਂ ਹੀ ਲੈ ਕੇ ਲਾ ਕੇ ਲੈ ਕੇ ਗਏ ਹੈ। ਅਤੇ ਇਸੇ ਸੰਬੰਧ ਵਿੱਚ ਜਦੋਂ ਮੈਂ ਪਤਾ ਕੀਤਾ ਵੀ ਇਹ ਕੌਣ ਬੰਦਾ ਲੈ ਕੇ ਗਿਆ, ਵੀ ਕੀ ਕਾਰਨ ਹੈ, ਤਾਂ ਉਹਨਾਂ ਨੇ ਦੱਸਿਆ, ਪੁਲਿਸ ਡਿਪਾਰਟਮੈਂਟ ਨੇ ਦੱਸਿਆ ਮੈਨੂੰ, ਮੇਰੇ ਜਿਹੜੇ ਦੋਸਤ ਮਿੱਤਰ ਆ ਉਹਨਾਂ ਨੇ ਮੈਨੂੰ ਦੱਸਿਆ ਵੀ ਮੈਂ ਕਿਹਾ ਵੀ ਇੱਦਾਂ ਇੱਦਾਂ ਕਰਕੇ ਗੱਲ ਆ। ਉਹ ਕਹਿੰਦੇ ਵੀ ਅਸੀਂ ਜਾ ਕੇ ਪਤਾ ਕਰਦੇ ਹਾਂ ਵੀ ਕੀ ਗੱਲ ਹੈ। ਤਾਂ ਉਹਨਾਂ ਨੇ ਜਦੋਂ SHO Ghanaur Sahib Singh ਜਿਹਦਾ ਨਾਂ ਹੈ, ਜਿਹਦਾ ਨੰਬਰ ਹੈਗਾ 9592912440, ਉਸਨੇ ਅਤੇ ASI Swaran Singh, ਜਿਹੜੇ ਕਿ ਮੈਨੂੰ ਪਹਿਲਾਂ ਵੀ ਪਰੇਸ਼ਾਨ ਕਰ ਰਹੇ ਆ, ਵੀ ਉਹਨਾਂ ਨੂੰ ਉਹ ਬੰਦੇ ਹੋਰ ਉੱਥੇ ਥਾਣੇ ਲੈ ਕੇ ਗਏ ਆ ਕਿ ਤੇਰੇ ਖਿਲਾਫ ਸੁਖਵਿੰਦਰ ਸਿੰਘ ਸਨ of Harnam Singh ਵਾਸੀ ਪਿੰਡ ਕਬੂਲਪੁਰ ਵਾਲੇ ਨੇ ਸ਼ਿਕਾਇਤ ਕੀਤੀ ਹੈ ਕਿ ਤੁਸੀਂ ਉਸ ਤੋਂ 8-10 ਲੱਖ ਰੁਪਈਏ 'ਚ ਆਪਣੀ ਇਹ ਜ਼ਮੀਨ ਜਿਹੜੀ ਗਹਿਣੇ ਰੱਖੀ ਹੋਈ ਹੈ। ਉਹਨਾਂ ਨੇ ਪਹਿਲਾਂ ਵੀ ਮੈਨੂੰ ਪਰੇਸ਼ਾਨ ਕੀਤਾ, ਕਾਫੀ ਚਿਰ ਤੋਂ ਮੈਨੂੰ ਪਰੇਸ਼ਾਨ ਕਰਦੇ ਆ ਰਹੇ ਹੈ ਕਿ ਮੈਨੇ ਇਹਨਾਂ ਤੋਂ ਪੈਸੇ ਲਏ ਹੈ, ਜਦ ਕਿ ਉਹਦੇ ਵਿੱਚ ਗਵਾਹ ਜਸਪਾਲ ਸਿੰਘ ਐਡਵੋਕੇਟ ਦਾ ਭਰਾ ਸੁਰਜੀਤ ਸਿੰਘ ਸਨ of Gurnam Singh ਵਾਸੀ ਪਿੰਡ ਕਾਮੀ ਕਲਾਂ ਅਤੇ ਸੁਖਦੇਵ ਸਿੰਘ ਸਨ of Naratra Singh ਵਾਸੀ ਪਿੰਡ ਕਾਮੀ ਕਲਾਂ ਗਵਾਹ ਬਣਾਏ ਹੋਏ ਹੈ। ਅਤੇ ਜਦੋਂ ਮੈਂ ਉਹਨਾਂ ਨੂੰ ਆ ਕੇ ਪੁੱਛਿਆ ਵੀ ਮੈਂ ਤੁਹਾਡੇ ਸਾਹਮਣੇ ਕਦੋਂ ਪੈਸੇ ਲਏ, ਉਹ ਕਹਿੰਦੇ ਵੀ ਅਸੀਂ ਕਦੇ ਨਹੀਂ, ਸਾਡੇ ਸਾਹਮਣੇ ਕਦੇ ਨਹੀਂ ਪੈਸੇ ਲਏ, ਵੀ ਨਾ ਅਸੀਂ ਕਦੇ ਇਹ ਕੋਈ ਗੱਲ ਕੀਤੀ ਹੈ।
ਵੀ ਅਤੇ ਮੈਂ ਉਹ ਕਹਿੰਦੇ ਵੀ ਅਸੀਂ ਤਾਂ ਕਦੇ ਨਾ ਤੁਹਾਡੇ ਹੱਕ ਵੀ ਇਸ ਸੰਬੰਧੀ ਅਸੀਂ ਕਦੇ ਬਿਆਨ ਦੇਵਾਂਗੇ, ਨਾ ਹੀ ਸਾਡੇ ਸਾਹਮਣੇ ਕਦੇ ਪੈਸੇ ਲਏ। ਤਾਂ ਜਦੋਂ ਮੈਂ ਇਹ ਗੱਲ ਸਾਰੀਆਂ SHO ਨੂੰ ਦੱਸੀਆਂ ਤਾਂ ਉਹ ਕਹਿੰਦੇ ਜੀ ਨਹੀਂ, ਇਹ ਨਹੀਂ ਵੀ ਇਹ ਤਾਂ ਤੁਸੀਂ ਝੂਠ ਬੋਲਦੇ ਹੋ ਔਰ ਮੇਰੇ 'ਤੇ ਦਬਾਅ ਪਾ ਰਿਹਾ। ਪਹਿਲਾਂ ਵੀ ਮਿਤੀ 5/11/2025 ਨੂੰ ਇਹਨਾਂ ਨੇ, 24 ਨੂੰ ਸੌਰੀ, ਮੇਰੇ 'ਤੇ ਬਹੁਤ, 70 ਸਾਲ ਦੀ ਏਜ ਹੈ, ਮੈਂ ਸੀਨੀਅਰ ਸਿਟੀਜ਼ਨ ਅਤੇ ਰਿਟਾਇਰਡ ਪਟਵਾਰੀ ਹਾਂ ਐਜੂਕੇਸ਼ਨ ਡਿਪਾਰਟਮੈਂਟ ਤੋਂ, ਅਤੇ ਮੈਨੂੰ ਇਹਨਾਂ ਨੇ ਪਹਿਲਾਂ ਵੀ ਬੜੇ ਦਬਕੇ ਮਾਰੇ, ਜਿਸ ਦੀ ਮੈਂ ਪੋਸਟ ਪਹਿਲਾਂ ਹੀ ਪਾ ਚੁੱਕਿਆ। ਅੱਜ ਫਿਰ ਮੇਰੇ ਨਾਲ ਇਹਨਾਂ ਨੇ ਇਹ ਵਸਲੂਕ ਕੀਤਾ ਵੀ ਮੈਨੂੰ ਇਹ ਇੱਕ ਲੋਕਾਂ ਰਾਹੀਂ, ਜਿਹੜੇ ਮੇਰੇ ਜਾਣਕਾਰ ਹੈ ਉਹਨਾਂ ਨੂੰ ਦੱਸਿਆ ਵੀ ਜੇ ਉਹਨੂੰ ਇੱਥੇ ਭੇਜੋ ਵੀ ਤਾਂ ਅੱਜ ਸੋਨ ਬੰਦਿਆਂ ਨੂੰ ਛੱਡਾਂਗੇ। ਅਤੇ ਫਿਰ ਮੈਂ ਆ ਕੇ ਪਿੰਡ ਆਇਆ ਉਰੇ, ਫਿਰ ਵੀ ਉਹ ਬੰਦੇ ਉੱਥੇ ਹੀ ਆ ਅੱਜ ਤੱਕ। ਹੁਣ ਤਕਰੀਬਨ 8-9 ਵੱਜ ਗਏ, ਹੁਣ ਤੱਕ ਵੀ ਉਹਨੇ ਬੰਦੇ ਉਹ ਛੱਡੇ ਨਹੀਂ। ਕਹਿੰਦੇ ਵੀ ਅਜੈਬ ਸਿੰਘ ਨੂੰ ਲਿਆਓ, ਮੈਂ ਇਸ 'ਤੇ ਪਰਚਾ ਦਰਜ ਕਰਾਂਗਾ। ਅਤੇ ਉਹ ਇਸ ਤਰ੍ਹਾਂ ਮੈਨੂੰ ਤੰਗ ਪਰੇਸ਼ਾਨ ਕਰ ਰਿਹਾ। ਮੈਂ ਸ਼ਡਿਊਲ ਕਾਸਟ ਬੰਦਾ ਔਰ ਮੈਂ ਜਦੋਂ ਪੁੱਛਿਆ ਵੀ ਤੇਰੇ ਕੋਲ ਕੋਈ ਸਟੇਅ ਹੈ, ਜਦ ਇਹਦਾ ਕੋਰਟ ਵਿੱਚ ਕੇਸ ਵੀ ਚੱਲ ਰਿਹਾ ਰਾਜਪੁਰੇ ਕੋਰਟ ਕਚਹਿਰੀ ਵਿੱਚ, ਅਤੇ ਜਦੋਂ ਕੋਰਟ 'ਚ ਕੇਸ ਚਲਿਆ ਜਾਵੇ ਤਾਂ ਜ਼ਮੀਨੀ ਜਾਇਦਾਦ ਦਾ ਝਗੜਾ ਜੇ ਹੈ ਵੀ ਮੰਨ ਵੀ ਲਿਆ ਜਾਵੇ ਤਾਂ ਇਹਦੇ ਵਿੱਚ ਤਾਂ ਕਦੋਂ ਪੁਲਿਸ ਪਾਰਟੀ ਦਖਲ ਨਹੀਂ ਦੇ ਸਕਦੀ, ਜਦ ਕਿ ਇਹ ਸਾਰਾ ਕੁਛ ਝੂਠਾ ਇਹਨਾਂ ਨੇ ਡਰਾਮੇਬਾਜ਼ੀ ਕੀਤੀ ਹੋਈ ਹੈ। ਔਰ ਜਿਹੜਾ ਮੇਰਾ ਖਿਲਾਫ ਹੈ ਬੰਦਾ ਸਰਦਾਰ, ਜਿਹਨੂੰ ਸੁਖਵਿੰਦਰ ਸਿੰਘ ਕਹਿੰਦੇ ਆ, ਸਨ ਆਫ ਹਰਨਾਮ ਸਿੰਘ, ਵਾਸੀ ਪਿੰਡ ਕਪੂਲਪੁਰ, ਉਹ ਕਹਿੰਦਾ ਜੀ ਮੇਰਾ ਸਾਲਾ ਇੱਕ ਪੁਲਿਸ ਡਿਪਾਰਟਮੈਂਟ ਵਿੱਚ IG ਹੈ ਅਤੇ ਉਹ ਉਹਦੇ ਦਬਕੇ 'ਤੇ। ਮੈਂ ਕਿਹਾ ਜੀ IG ਹੈ ਤਾਂ ਕਿ ਫਿਰ ਉਹਨੇ ਲੋਕਾਂ ਦੇ ਕਿੱਥੇ ਉਹ ਦਬਾਉਣੇ ਹੈ। ਇਸ ਕਰਕੇ ਪੁਲਿਸ ਪ੍ਰਸ਼ਾਸਨ ਮੇਰੇ 'ਤੇ ਬਹੁਤ ਦਬਾਅ ਪਾ ਰਿਹਾ। ਮੈਂ ਵੀ ਕਈ ਵਾਰੀ ਦਰਖਾਸਤਾਂ ਦਿੱਤੀਆਂ, ਮੇਰੇ 'ਤੇ ਕੋਈ ਕਾਰਵਾਈ ਨਹੀਂ ਕੀਤੀ। 5 ਮਹੀਨੇ ਹੋ ਗਏ, ਮੇਰੇ 'ਤੇ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਤੋਂ ਝੂਠੀ ਦਰਖਾਸਤ ਲੈ ਕੇ ਮੈਨੂੰ ਦਬਾਉਣ ਵਾਸਤੇ ਔਰ ਉਹਦਾ ਕਬਜ਼ਾ ਕਰਾਉਣ ਵਾਸਤੇ ਦਲਿਤ ਵਿਰੋਧੀ SHO Sahib Singh ਅਤੇ ASI Swaran Singh ਮੇਰੇ 'ਤੇ ਝੂਠਾ ਪਰਚਾ ਦਰਜ ਕਰਨਾ ਚਾਹੁੰਦੇ ਆ। ਤੋਂ ਮੈਂ ਇਹ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ, DGP, SSP ਸਾਹਿਬ ਪਟਿਆਲਾ, DSP ਸਾਹਿਬ ਘਨੌਰ ਅਤੇ ਹੋਰ ਉੱਚ ਅਧਿਕਾਰੀ ਅਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਗ੍ਰਹਿ ਮੰਤਰੀ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹਨੇ ਇਸ ਜਿਹੜਾ ਹੈ ਇਹ ਇਹੋ ਜਿਹਾ ਨਿਕੰਮਾ ਜਿਹੜਾ SHO ਹੈ, ਇਹਦੇ ਖਿਲਾਫ ਮੈਂ SC ST ਦਾ ਪਰਚਾ ਦਰਜ ਕਰਨਾ ਚਾਹੀਦਾ ਔਰ ਤਾਂ ਕਿ ਇਹ ਹੋਰ ਲੋਕਾਂ ਨੂੰ ਪਰੇਸ਼ਾਨ ਨਾ ਕਰੇ। ਸੋ ਇਹ ਮੇਰੀ ਬੇਨਤੀ ਹੈ, ਇੰਨੀ ਕੁ ਮੈਂ ਗੱਲ ਕਹਿਣਾ ਚਾਹੁੰਦਾ। ਔਰ ਮੈਨੂੰ ਇਹ ਵੀ ਮੈਂ ਕਹਿਣਾ ਚਾਹੁੰਦਾ SHO ਨੂੰ ਅਤੇ ਹੋਰ ਉਸ ਬੰਦੇ ਨੂੰ ਵੀ, ਸੁਖਵਿੰਦਰ ਸਿੰਘ ਨੂੰ ਵੀ, ਜਿੰਨਾ ਮਰਜ਼ੀ ਮੇਰੇ 'ਤੇ ਤੁਸੀਂ ਦਬਾਅ ਪਾ ਲਓ, ਮੈਂ ਤੁਹਾਡੇ ਦਬਾਅ ਥੱਲੇ ਨਹੀਂ ਆਉਣਾ। ਮੈਂ ਆਪਣੀ ਕੁਰਬਾਨੀ ਦੇਣ ਵਾਸਤੇ ਤਿਆਰ ਹਾਂ ਔਰ ਇਸ ਕਰਕੇ ਮੈਂ ਅਤੇ ਮੇਰਾ ਜਿਹੜਾ ਪਰਿਵਾਰ ਹੈ ਬਹੁਤ ਪਰੇਸ਼ਾਨ ਹੈ ਮਾਨਸਿਕ ਤੌਰ 'ਤੇ। ਔਰ ਸਾਨੂੰ ਇਸ ਦੁਬਾਰੇ ਫਿਰ ਬੇਨਤੀ ਕੀਤੀ ਜਾਂਦੀ ਹੈ ਉੱਚ ਅਧਿਕਾਰੀਆਂ ਨੂੰ, ਹੋਰ ਸਾਰੇ ਮਿੱਤਰਾਂ ਦੋਸਤਾਂ ਨੂੰ ਵੀ ਮੈਂ ਕਹਿੰਦਾ ਵੀ ਮੇਰੀ ਇਸ ਕੰਮ 'ਚ ਮਦਦ ਕਰੋ, ਮੇਰੇ ਨਾਲ ਧੱਕਾ ਹੋ ਰਿਹਾ ਔਰ SHO ਦੇ ਖਿਲਾਫ SC ST ਦਾ ਪਰਚਾ ਦਰਜ ਕਰਾਉਣ ਵਾਸਤੇ ਮੇਰੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।